ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਮਸ਼ੀਨ ਆਪਣੀ ਹੋ ਗਈ ਪੂਰੀ ਤਿਆਰ, ਕੰਪਲੀਟ। ਬਸ ਉਹਦਾ ਇੱਕ ਫੀਟਰ ਪਾਉਣਾ ਤੇ ਬਾਕੀ ਉਹਦੇ ਨਾਮ ਦੇ ਨੂਮ ਦੇ ਲਾ ਕੇ ਸਮਾਨ ਧਰ ਕੇ ਫੇਰ ਅੰਦਰ ਲਾਵਾਂਗੇ। ਤੇ ਬਾਕੀ ਬਾਈ ਕਾਟਰ ਦਾ ਜਿਹੜਾ ਆਹ ਵਾਇਰਿੰਗ ਆਪਾਂ ਰਾਤ ਖੋਲ੍ਹਿਆ ਸੀ, ਇਹ ਨਵਾਂ ਪੈ ਗਿਆ। ਤੇ ਜਿਹੜੀਆਂ ਟਾਈਨਾਂ ਘੱਟ ਤੀਆਂ ਇਹ ਵੀ ਆਪਾਂ ਨੇ ਲਿਆ ਕੇ ਪਾਤੀਆਂ। ਤੇ ਇਹ ਆਪਾਂ ਨੂੰ ਕਬਾੜੀ ਦੇ ਮਿਲ ਗਈਆਂ ਬਾਈ 20 ਰੁਪਏ ਨੂੰ ਟੈਨ, ਊਂ 50 ਰੁਪਏ ਦੀ ਟੈਨ ਆ, ਇੰਨੀਆਂ ਹੀ ਮਿਲ ਗਈਆਂ ਦੀਆਂ, ਕਿਸੇ ਦੀਆਂ ਨਵੀਂ ਪਾਈਆਂ ਵੀ ਹੁੰਦੀਆਂ। ਤੇ ਫਿੰਗਰਾਂ ਆਪਾਂ ਨੇ ਪਾਤੀਆਂ ਨਵੀਆਂ, 180 ਰੁਪਏ ਦੀ ਇੱਕ ਫਿੰਗਰ, ਡੱਬੀ 'ਚ ਆਉਂਦੀਆਂ ਨੇ ਇਹ, ਲਿਫਾਫੇ 'ਚ ਪੈਕ ਬੰਦ। ਇਹਨਾਂ ਨੂੰ ਆਪਾਂ ਹੁਣ ਕੱਸਦੇ ਹਾਂ। ਤੇ ਬਾਕੀ ਉੱਧਰ ਫੋਰਮੈਨ ਲੱਗਿਆ ਅੱਜ ਬਲੇਟ ਪਾਉਣ ਟਿੱਪ ਵਾਲੇ। ਤੇ ਆਹ ਵਾਇਰਿੰਗ ਨੂੰ ਗਰਾਰੀ ਪੱਟ ਕੇ ਵੀ ਆਪਾਂ ਗਲੀਸ ਕਰਤਾ ਤੀ, ਤੇ ਆ ਇਹਨਾਂ ਨੂੰ ਵੀ ਕਰਤਾ ਦੋਵਾਂ ਨੂੰ। ਆਹ ਪੂਲੀ ਨਵੀਂ ਪਾਈ ਆ ਤੇ ਉੱਪਰਲੀ ਛੋਟੀ ਸ਼ਾਫਟ ਵਾਲੀ ਵੀ ਪੂਲੀ ਨਵੀਂ ਪਾਉਣੀ ਆ, ਬੈਲਟ ਵਾਲੀ, ਤੇ ਉਰੇ ਵੀ ਆਹ ਪੂਲੀ ਨਵੀਂ ਪਾਉਣੀ ਆ। ਇਹਨੂੰ ਵੀ ਆ ਗਿਆ ਗਲੀਸ ਆਹ ਵਾਇਰਿੰਗ ਨੂੰ। ਤੇ ਬਾਕੀ ਤਾਰੀ ਨੇ ਖੋਲ੍ਹ ਲਈ ਹੁਣ ਟਾਕੀ, ਇਹਦੇ ਦੋ ਵਾਇਰਿੰਗ ਨੇ, ਇੱਕ ਉੱਧਰ ਤੇ ਇੱਕ ਇੱਧਰ। ਬਾਕੀ ਆ ਪਟੇ ਜਿਹੜੇ ਖਰਾਬ ਨੇ ਇਹ ਪਾਉਣੇ ਨੇ। ਤੇ ਬਲੇਡ ਪਾ ਕੇ ਆਪਣਾ ਕਾਟਰ ਵੀ ਤਿਆਰ ਅੱਜ, ਫਿਰ ਪਾ ਕੇ ਆਪਾਂ ਗੇੜਾ ਪਾ ਕੇ ਦੇਖਾਂਗੇ। ਤੇ ਬਾਕੀ ਅੱਜ ਇਹਨੂੰ ਲਾਵਾਂਗੇ ਅੰਦਰ ਮਸ਼ੀਨ ਨੂੰ, ਅੱਜ ਉਹਨੂੰ ਦੇਖਾਂਗੇ, ਫਿਰ ਸ਼ਾਮ ਨੂੰ ਕੱਢਾਂਗੇ ਬਾਹਰ ਤੇ ਕੱਲ੍ਹ ਨੂੰ ਉਹ ਖੋਲਾਂਗੇ। ਅਰੇ ਕੀ ਕਰਦਾ ਓਏ?
ਹਾਂ ਵੀਰੇ, ਆਹ ਚੱਕਰ ਵਾਲੇ ਆਹ ਗਰਾਰੀ ਪਾਉਣਾ ਰੀਲ ਵਾਲੀ।
ਗਰਾਰੀ ਪਾਉਣ। ਆਹ ਬਲੇਡ ਆਪਾਂ ਲਾਹੌਰ ਤੋਂ ਲਿਆਂਦੇ ਨੇ ਜੀ। ਬਾਕੀ ਐਤਕੀ ਚਲਾ ਕੇ ਦੇਖਾਂਗੇ ਇਹਨਾਂ ਦਾ ਵਧੀਆ ਚੱਲਦੇ ਨੇ, ਕਿਵੇਂ ਚੱਲਦੇ ਨੇ ਹੈਂ।
ਗਾਂ ਨੂੰ ਫਿਰ ਇੱਥੇ ਲਿਆਇਆ ਕਰਾਂਗੇ।
ਤੇ ਹੁਣ ਆਪਾਂ ਕਰਦੇ ਹਾਂ ਫਿੰਗਰਾਂ ਟਾਈਟ ਤੇ ਚਾਹ ਪੀਂਦੇ ਹਾਂ। ਬਲੇਡ ਵੀ ਪਾ ਦੇ ਨਵੇਂ, ਫਿੰਗਰਾਂ ਆਪਾਂ ਨੇ ਕਰਤੀਆਂ ਸੈੱਟ। ਤਰੀ ਠੀਕ ਨੇ, ਉਹ ਸਿੱਧੀਆਂ ਕਸੀਆਂ ਫਿੰਗਰਾਂ?
ਹਾਂ।
ਨਵੀਂ ਸਟੈਪ ਆ, ਨਵੇਂ ਬਲੇਡ ਹੈ ਤਰੀ। ਪਟੇ ਵੀ ਪਾ ਤੇ ਆਪਾਂ ਨੇ ਨਵੇਂ, ਜਿਹੜੇ ਜਿਹੜੇ ਪੈਣੇ ਵਾਲੇ ਤੇ, ਜਿਵੇਂ ਉਹ ਇੱਕ ਖਰਾਬ ਤੀ, ਆਹਾ ਨਵਾਂ। ਤੇ ਤੋਂ ਬਾਅਦ ਇਹਨੂੰ ਵੀ ਗਲੀਸ ਆ ਗਿਆ। ਆਹ ਪੂਲੀਆਂ ਪਾਈਆਂ ਨੇ ਜੀ ਨਵੀਆਂ ਜੋੜਾ, ਤੇ ਇੱਕ ਪੂਲੀ ਆਹ ਉੱਪਰਲੀ। ਤੇ ਬਾਕੀ ਤਿਆਰ ਆ ਹੁਣ, ਸਟੈਪ ਵਿੱਚ ਪਾ ਕੇ ਮਸ਼ੀਨ ਤੇ ਪਾਵਾਂਗੇ ਚੈਂਬਰ ਪਾ ਕੇ ਮਾੜਾ ਜਿਹਾ ਦੇਖ ਲਾਂਗੇ, ਪਾ ਕੇ ਨਹੀਂ ਘੁਮਾ ਕੇ ਹਨਾ, ਐਂ ਮਗਰ ਨੂੰ ਰੁੜ ਕੇ ਪਤਾ ਲੱਗ ਜੂਗਾ ਜੀ। ਤੇ ਅੱਜ ਗੇੜਾ ਪਾ ਕੇ ਦੇਖਾਂਗੇ ਮਾੜਾ ਜਿਹਾ ਵੀ ਕਾਟਰ ਕੂਟਰ ਸਹੀ ਚੱਲਦਾ। ਟਾਈਨਾਂ ਟੂਨਾਂ ਵੀ ਆਪਾਂ ਲਾਤੀਆਂ ਦੀਆਂ।
ਤਾਰੀ ਹੁਣ ਤਾਂ ਛਿੜਦੀ ਹੈ ਕਬਾੜ ਚ ਪੁਲੀਆਂ ਉਹ।
ਹਾਂ, ਕਬਾੜ ਚ ਮਾਰ ਉਹਨੂੰ। ਦੋ ਫਿਰ ਸਿੱਧੀਆਂ ਹੀ ਆਪਣੀਆਂ ਨਾ ਜੋਖਣੀਆਂ ਨੇ ਮਾਰਦਾ
ਹਾਂ, ਰੱਖਣੀ ਨਹੀਂ। ਅੱਛਾ ਜੋਖਮ ਠੀਕ ਹੈ ਜੀ।
ਮਾਰੇ ਦੇ।
ਇੱਧਰੋਂ ਵੀ ਭਾਲਦਾ ਜੀ।
ਅੱਜ ਮੜੇ ਇੱਧਰ ਪਾਣਾ ਪੈਨ ਮਾਰ ਥੋੜੀ ਮਾਰ ਦੇ ਮੜੀ।
ਪਹਿਲਾਂ ਉਧਰ ਪੈਨ ਪਵਾ ਤਾਰੀ
ਆ ਗਿਆ ਬਸ ਮੈਂ ਮਾੜੇ ਆ ਗਿਆ।
ਇੱਥੇ। ਹਾਂ ਤਾਰੀ
ਬਹੁਤ ਫਰਕ ਆ ਗਲੀ ਦਾ। ਆ ਗਿਆ,
ਖੜਾ ਖੜਾ ਭਾਜੀ।
ਤਾਰੀ ਫੋਰਮੈਨ ਕੀ ਧਰੇ ਪਏ ਨੇ।
ਆ ਗਿਆ,
ਹੂੰ ਹੂੰ
ਉਹ ਆਪਾਂ ਨੇ
ਆ ਗਿਆ,
ਹੁਣ ਤਾਂ ਧੀਏ ਤੇਰੀ ਕਰ
ਬੈਲਟਾਂ ਬੋਲਟਾਂ ਚਾੜਤੀਆਂ ਤੇ ਹੁਣ ਇਹਦਾ ਫੀਟਰ ਲਾ ਲਿਆ
ਆ ਗਿਆ ਜੀ,
ਥੱਲੇ ਦਾ ਪਾ ਮੜੀ ਇਹ
ਤੇ ਫਿਰ ਆਪਾਂ ਹੁਣ ਲੀਵਰ ਲਾ ਕੇ ਦੇਖਾਂਗੇ ਚਲਾ ਕੇ ਮਸ਼ੀਨ।
ਆ ਗਿਆ।
ਵਿੰਗੀ ਆ, ਸਿੱਧੀ ਕਰ। ਬਲ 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 ਬਲ
ਕਾਟਰ ਨੂੰ ਵੀ ਗੇੜਾ ਪਾ ਕੇ ਦੇਖਾਂਗੇ ਵੀ ਕਿਵੇਂ ਚੱਲਦਾ, ਠੀਕ ਚੱਲਦਾ। ਤਾਂ ਗਰੀਸ ਗਰੂਸ ਲਾਤਾ ਬਲੇਟਾਂ ਨੂੰ, ਬੈਲਟਾਂ ਦੀਆਂ ਸਾਰੀਆਂ ਚਾੜਤੀਆਂ ਮੋਟਰ ਮਾਟਰ ਵਾਲੀਆਂ। ਤਿਆਰ ਆ ਇਹ। ਇੱਕ ਦਿਹਾੜੀ ਖਾ ਗਿਆ ਬਈ ਟਰਾਲਾ ਵੀ, ਆਪਾਂ ਕਹਿ ਦਿੰਦੇ ਹਾਂ। ਕੱਲ੍ਹ ਸ਼ਾਮ ਇਹਨੂੰ 3:30 ਵਜੇ ਸ਼ਾਮ ਨੂੰ ਲੱਗੇ, ਅੱਜ 3:30 ਵਜੇ ਨੂੰ ਫਾਈਨਲ ਹੋਇਆ ਪੂਰੀ ਦਿਹਾੜੀ 'ਚ।
ਇਹਨੂੰ ਪਾਈ ਗੁੜਕਾ ਲਿਆ ਜਿੰਦਰ, ਗੁੜਕਾ ਚੱਕ ਲੈ, ਗੁੜਕਾ ਹੋ ਪਿਆ।
ਇੱਧਰ ਹੀ ਪਾਤੀ ਜੀ।
ਆ ਗੁੜਕਾ ਚੱਕ ਲੈ, ਚੱਕ ਕੇ ਪੈ ਉੱਤੇ ਰਖਾਂਗੇ ਮਾਰਦੀ ਖੜਾ ਕਰ ਦੋ।
ਦੇਖ ਲਓ ਨਿਕਣੀ ਮੈਂ ਡਿੱਗਦੀ ਕਿਸੇ ਨੂੰ ਕਹਿੰਦਾ ਲੰਬਾ ਕਰ ਦੂੰ।
ਮੈਂ ਠੀਕ ਆ।
ਹਾਏ ਹਸਨ ਪੈ ਗਿਆ ਤਾਰੀ ਨੈ ਤਾਂ
ਲੀਵਰ ਦਾ ਲਿਆ ਲੀਵਰ ਦਾ ਬਣਾ ਹੋਊਗਾ, ਅੰਦਰ ਕਰਨਾ ਹੋਊਗਾ ਕਮਾਲ।
ਹੈ ਕਿਵੇਂ?
ਉਹ ਲੀਵਰ ਇਹਦਾ ਕੱਟਣਾ ਮੂਹਰੇ ਕਰਨਾ ਪਊਗਾ।
ਪਾਉਣੇ ਆ ਕਾਟਰ ਤੇ ਫਿਰ ਚਲਾ ਕੇ ਦੇਖਦੇ ਆ।
ਮੈਂ ਨਾ ਤੁਸੀਂ ਪਾ ਲਾ।
ਕਾਟਰ ਆਪਾਂ ਪਾ ਲਿਆ ਜੀ ਤੇ ਹੁਣ ਗੇੜਾ ਦੇ ਕੇ ਦੇਖਦੇ ਆ। ਫਿੰਗਰਾਂ ਫੁੰਗਰਾਂ ਟੱਚ ਨੇ, ਐਨ ਓਕੇ ਆ। ਉਧਰਲੀ ਥੋੜੀ ਦਾਬ ਲੱਗਦੀ ਸੀ, ਉਹ ਕਰੀ ਆ ਤਾਰੀ ਉਹਨਾਂ ਨੇ ਲੋਟ ਤੇਰੇ ਵਾਲੀ। ਭਲਾਈ ਵਾਲੇ ਟੱਕ ਤੇ ਛੱਡਤੀ ਆਪਾਂ ਨੇ। ਸਾਰੀ ਚੱਕਰ ਲੀਕ ਠੀਕ ਨੇ ਹਨਾ, ਠੀਕ ਨੇ। ਇਹ ਤਾਂ ਨਹੀਂ ਗਰਾਰੀ ਬਦਲਣ ਦੀ ਲੋੜ ਪੈਣੀ। ਛੱਡਤੀ ਅੱਜ। ਕਰੋ ਚੈੱਕ ਮਸ਼ੀਨ ਦੀ ਆਵਾਜ਼।
ਅੱਜ ਵੀ ਬਾਈ ਸ਼ਾਮ ਦਾ ਹੋ ਗਿਆ ਟਾਈਮ ਤੇ ਸਮਾਨ ਆਪਾਂ ਸਾਂਟ ਕੇ ਚਾਬੀਆਂ ਪਾਨੇ ਰੱਖ ਤੇ, ਬੈਰਿੰਗ ਰੱਖ ਤੇ, ਤੇ ਟੂਲ ਚ ਮਗਲੀ ਚ ਸਾਰਾ ਕੁਝ ਰੱਖਤਾ, ਫਿਰ ਵੀ ਕਵੇਲਾ ਹੀ ਹੋ ਗਿਆ। ਤੇ ਹੁਣ ਲੱਗਿਆ ਨੂੰ ਸ਼ੈੱਡ 'ਚ ਅੰਦਰ ਵਾੜਨ। ਤੇ ਬਾਕੀ ਬਾਈ ਅੱਜ ਦੀ ਆਪਣੀ ਵੀਡੀਓ ਇੰਨੀ ਕੁ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ। ਕੱਲ੍ਹ ਨੂੰ ਆਪਾਂ ਖੋਲਾਂਗੇ ਦੂਈ ਮਸ਼ੀਨ।